ਪੁੱਤ ਮੈਨੂੰ ਕੋਈ ਗਾਣਾ ਨਹੀਂ।
ਅੱਛਾ, ਤੁਹਾਡੀ ਆਪਣੀ ਸੱਸ ਨਾਲ ਬਣਦੀ ਸੀ?
ਹੈਂ, ਸੱਸ ਨਾਲ ਬਹੁਤ ਬਣਦੀ ਸੀ।
ਸੱਸ ਹੁਣ ਕਿੱਥੇ ਆ?
ਉਹ ਬਸ ਰੱਬ ਘਰ ਗਈ।
ਕਦੋਂ ਦੀ ਗਈ ਹੈ ਜੀ?
ਬਹੁਤ ਚਿਰ ਹੋ ਗਿਆ।
ਤੇ ਉਹ ਨੌ ਨਾਲ ਬਣਦੀ ਹੁਣ ਤੁਹਾਡੀ?
ਹਾਂਜੀ, ਨੌ ਨਾ ਬਣਦੀ।
ਅੱਛਾ, ਜਦੋਂ ਨਰੇਗਾ ਦਾ ਕੰਮ ਕਰਦੀਆਂ ਬੀਬੀ ਆਪਸ 'ਚ ਚੁਗਲੀਆਂ ਕਰਦੀਆਂ?
ਪੂਰੀਆਂ ਜੀ, ਪੂਰੀਆਂ।
ਕਰਦੀਆਂ। ਜਿੱਦਾਂ ਏਦਾਂ ਕਰਦੇ ਹੈ ਵੀ ਮੇਰੇ ਦਾਦੇ ਪਕੌੜੇ ਦੀ ਮੇਰੀ ਨੋਹ ਬਹੁਤ ਤੰਗ ਕਰਦੀ ਆ।
ਕਹੇ ਦਿੰਦੀਆਂ ਵੀ ਰੋਟੀ ਨਹੀਂ ਪੱਕੀ, ਚਾਹ ਨਹੀਂ ਬਣੀ।
ਹੂੰ। ਅੱਛਾ, ਘਰ ਜਦੋਂ ਤੁਸੀਂ ਜਾਂਦੀਆਂ ਕੰਮ ਕਰਕੇ ਸਰੀਰ ਟੁੱਟਦਾ ਹੁੰਦਾ, ਬੰਦੇ ਤਾਂ ਜਿਹੜੇ ਆ ਉਹ ਠੇਕੇ ਤੇ ਚਲੇ ਜਾਂਦੇ ਆ, ਬੀਬੀਆਂ ਫਿਰ ਕਿੱਦਾਂ ਜਿਹੜੀ ਥਕਾਨ ਦੂਰ ਕਿੱਦਾਂ ਕਰਦੀਆਂ?
ਬਸ ਇਦਾਂ ਹੀ ਆ ਭਰਾਵਾ, ਲੜ ਵੇਲ ਕੇ ਹੋਏ ਜਾਂਦੀਆਂ।
ਰ- ਲੜ ਲੁੜ ਕੇ ਪਤੀ ਨੂੰ ਐ ਧੱਕੇ
ਲੜ ਕੇ ਨਹੀਂ ਜੀ, ਕੱਚੀ ਲੱਸੀ ਬਣਾ ਕੇ ਪੀ ਲਈਦੀ ਆ।
ਉਹ ਵੀ ਜਾ ਕੇ ਆਪ ਬਣਾਉਣੀ ਪੈਂਦੀ ਆ?
ਨਹੀਂ, ਬੌਂਗਾ ਬਣਾ ਕੇ ਦਿੰਦੀ, ਬੋਟੀ ਬਣਾ ਕੇ ਦਿੰਦੀ ਸਾਨੂੰ ਤਾਂ ਬਈ।
ਫਿਰ ਜਾ ਕੇ ਬਹੂ ਨੂੰ ਆਰਡਰ ਕਰਦੇ ਹੋ ਤੁਸੀਂ?
ਹਾਂਜੀ।
ਮੇਰੇ ਪਹੁੰਚਣ ਤੋਂ ਪਹਿਲਾਂ ਲੱਸੀ ਤਿਆਰ ਹੋਣੀ ਚਾਹੀਦੀ ਹੈ। ਜ਼ਰੂਰ। ਤੇ ਮੈਂ ਤਿੰਨ ਸੌ ਤਿੰਨ ਸੌ ਬਾਈ ਦਾ ਦਿਹਾੜੀ ਆ, ਤੀਹ ਚਾਲੀ ਰੁਪਏ ਦੀ ਤਾਂ ਲੱਸੀ ਪੀਂਦੀ ਹੋਣੀ ਮਤਲਬ।
ਭਰਾਵਾ ਖਾਣਾ ਹੁਣ ਥੋੜੋ ਗੱਠ ਬੰਨਣੀ ਆ, ਤਾਂ ਖਾਈ ਜਾਣਾ ਆ, ਉਹ ਤਾਂ ਖਾਈ ਜਾਣਾ ਆ।
ਹਾਂਜੀ, ਢਿੱਡ 'ਚ ਤਾਂ ਪਾਉਣਾ ਹੀ ਹੈ।
ਹਾਂਜੀ, ਕੁਛ ਤਾਂ ਖਾਣਾ ਹੀ ਆ।
ਅੱਛਾ, ਜਿੱਦਾਂ ਜਿਹੜੇ ਬੰਦੇ ਆ, ਮੇਲ ਆ, ਉਹ ਕਹਿੰਦੇ ਕਿ ਜੀ ਮਿਹਨਤ ਕੀਤੀ ਆ, ਦਿਹਾੜੀ ਕੀਤੀ ਆ, ਹੁਣ ਸ਼ਰਾਬ ਪੀਣੀ ਆ, ਥਕਾਨ ਹੋ ਗਈ। ਬੀਬੀਆਂ ਤੇ ਤਾਂ ਕਦੀ ਕਹਿੰਦੀਆਂ ਨਹੀਂ ਕਿ ਸਾਨੂੰ ਵੀ ਥਕਾਨ ਹੋ ਗਈ ਆ।
ਅਸੀਂ ਚਾਹ ਦੇ ਕੱਪ ਨਾਲ ਸਾਰ ਲਈਦਾ ਜੀ।
ਤੁਹਾਨੂੰ ਵੀ ਅਮਲ ਹੈ ਚ ਪਰ ਜ਼ਿਆਦਾ।
ਹਾਂ, ਚਾਹ ਦਾ ਅਮਲ ਹੈਗਾ।
ਹੂੰ ਨਹੀਂ, ਪਰ ਬੰਦਿਆਂ ਦੀ ਗੱਲ
ਹਾਂਜੀ। ਪਰ ਸਾਡੇ ਤਾਂ ਬੰਦਾ ਕੁਛ ਖਾਂਦਾ ਪੀਂਦਾ ਨਹੀਂ, ਨਾ ਸਿਗਰਟ ਨਾ ਤਮਾਕੂ, ਕੋਈ ਚੀਜ਼ ਨਹੀਂ ਖਾਂਦਾ।
ਨਹੀਂ, ਮੈਂ ਸਾਰਿਆਂ ਦੀ ਗੱਲ ਕੀਤੀ ਜੀ, ਕਿਉਂਕਿ ਸਰਕਾਰ ਵੀ ਤਾਂ ਸ਼ਰਾਬ ਦੇ ਸਿਰ ਤੋਂ ਚੱਲਦੀ ਨਾ।
ਹਾਂਜੀ। ਹਾਂਜੀ।
ਤਨਖਾਹ ਤਾਂ ਉਧਰੋਂ ਉਧਰੋਂ ਹੀ ਆਉਂਦੀ ਆ।
ਹਾਂਜੀ।
ਦੇਖ ਲਓ ਮਾਤਾ ਜੀ, ਕਿੰਨੀ ਮਾੜੀ ਗੱਲ ਆ, ਜਿਹੜੀ ਬੋਤਲ ਤੇ ਲਿਖਿਆ ਕਿਵੇਂ ਹਾਨੀਕਾਰਕ ਆ, ਉਹਨੂੰ ਵੇਚ ਕੇ ਤਨਖਾਹ ਦਿੱਤੀਆਂ ਜਾਂਦੀਆਂ ਹੈ।
ਸਹੀ ਗੱਲ ਭਾਈ, ਸਹੀ।
ਕੋਈ ਕੋਈ ਗੀਤ ਗੂਤ ਸੁਣਾ ਦਿਓ ਫਿਰ। ਅੱਛਾ, ਤੁਸੀਂ ਜਦੋਂ ਆਪਸ 'ਚ ਇੱਦਾਂ ਨਰੇਗਾ ਦਾ ਕੰਮ ਕਰਦੇ, ਇੱਕ ਦੂਜੇ ਨੂੰ ਗੀਤ ਗੂਤ ਵੀ ਸੁਣਾਉਂਦੀ ਆ?
ਨਰੇਗਾ
ਤੁਹਾਡੇ ਕੋਲ
ਸਾਡੀ ਗਰਮੀ ਨੇ ਮੱਤ ਮਾਰੀ ਉਹਨੇ, ਗੀਤ ਅਸੀਂ ਕਿਆ ਗਾਣੇ ਆ।
ਅੱਛਾ, ਤੁਸੀਂ ਤੁਹਾਡੇ ਕੋਲ ਫੋਨ ਹੈਗੇ ਸਾਰਿਆਂ ਕੋਲ? ਫੋਨ ਹੈਗੇ ਆ?
ਹਾਂਜੀ।
ਤੁਹਾਡੇ ਫੋਨ ਤੇ ਘੰਟੀ ਕਿਹੜੀ ਲੱਗੀ ਹੈ ਜੀ?
ਅਸੀਂ ਲਾਈ ਨਹੀਂ ਕੋਈ ਵੀ।
ਲਾਈ ਨਹੀਂ।
ਅੱਛਾ ਮਾਤਾ ਜੀ, ਤੁਹਾਡੇ ਆਪਣੇ ਟਾਈਮ ਤੇ ਜਦੋਂ ਤੁਸੀਂ ਆਪਣੇ ਪੇਕੇ ਘਰ ਸੀ, ਕੋਈ ਫੇਵਰੇਟ ਸਿੰਗਰ ਸੀਗਾ? ਕੋਈ ਗਾਣੇ ਗੁਣੇ ਸੁਣਦੇ?
ਨਹੀਂ ਸੁਣਦੇ।
ਹੈਂ?
ਨਹੀਂ ਸੁਣਦੇ।
ਮਾਮਾ ਤੇ ਧੀਆਂ ਦਾ ਇਦਾਂ ਦਾ ਕੋਈ ਗੀਤ?
ਗਾਣੇ ਕਿੱਥੋਂ ਆਣੇ, ਪਿੱਛੇ ਵੀ ਕੰਮ ਕਰਦੀ ਨੇ, ਇੱਥੇ ਵੀ ਅੱਗੇ ਕੰਮ ਕਰਦੀ।
ਪੇਕੇ ਵੀ ਕੰਮ, ਐਦੀ ਉਮਰ ਲੰਘ ਗਈ ਆ ਸਾਰੀ।
ਹੋਰ।
ਮਾਤੇ, ਕੋਈ ਇਦਾਂ ਦੇ ਕੋਈ ਡਾਇਲੌਗ ਤੁਹਾਨੂੰ ਆਉਂਦਾ ਕਿ ਦੱਦ ਦੇ ਮਖੌਲ ਜ਼ਿੰਦਗੀ ਐਂ ਹੀ ਨਿਕਲ ਗਈ?
ਇਹ ਤਾਂ ਬਥੇਰੀਆਂ ਗਾਲਾਂ ਕੱਢ ਲਈਆਂ।
ਹਾਂਜੀ।
ਇਹ ਤਾਂ ਮੇਟਾਂ ਨੂੰ ਵੀ ਕਹਿ ਹੋ ਜਾਂਦਾ ਭਰਾਵਾ, ਉਹਨਾਂ ਤੋਂ ਵੀ ਸੌਰੀ ਮੰਗਣੀ ਪੈ ਜਾਂਦੀ ਆ।
ਤੋਂ?
ਮੇਟਾਂ ਨੂੰ ਵੀ ਕਹਿ ਹੋ ਜਾਂਦਾ, ਉਹਨਾਂ ਤੋਂ ਵੀ ਸੌਰੀ ਮੰਗਣੀ ਪੈ ਜਾਂਦੀ ਆ।
ਗੁੱਸਾ ਤਾਂ ਆਉਂਦਾ ਹੀ ਆ।
ਆ ਜਾਂਦਾ।
ਦੇਖੋ, ਇੰਨੀ ਗਰਮੀ ਵਿੱਚ ਜਦੋਂ ਸਿਰ ਤੇ ਧੁੱਪ ਪੈਣੀ ਆ।
ਇਹਨਾਂ ਨੂੰ ਅਸੀਂ ਕਹੀਦਾ ਵੀ ਦਾਦੇ ਮਖੌਣੇ ਸਾਨੂੰ ਬੈਠਣ ਨਹੀਂ ਦਿੰਦੇ ਹੈਗੇ, ਵੀ ਸਾਡੇ ਕੋਲ ਵੱਢ ਨਹੀਂ ਹੁੰਦਾ, ਨਾ ਸਾਨੂੰ ਸਾਹ
ਉਹ ਤਾਂ ਮਾਤਾ ਕਦੀ ਏਦਾਂ ਦਿਮਾਗ 'ਚ ਗੱਲ ਆਂਦੀ ਕਿ ਅਸੀਂ ਵੀ ਕਿਤੇ ਕੈਨੇਡਾ ਅਮਰੀਕਾ ਜੰਮੀਆਂ ਹੁੰਦੀਆਂ?
ਸਹੀ ਗੱਲ।
ਐ ਜੀਨਾ ਜੂਨਾ ਪਾ ਕੇ ਐ ਤੁਰਦੀਆਂ ਹੈ, ਅਸੀਂ ਵੀ ਅਸੀਂ ਵੀ ਯੋ ਯੋ ਕਰਦੀਆਂ।
ਇੱਥੇ ਇੱਥੇ ਜੀਨਾ ਹੀ ਆ ਹੁਣ ਪਾਈਆਂ।
ਇੱਥੇ ਜਦੋਂ ਹੁਣ ਕੰਮ ਕਰ ਜੇ ਕੋਈ ਸੱਪ ਤੇ ਅਸੀਂ ਭੰਨ ਨੜਦੀਆਂ ਹਾਏ।
ਸੂਟੇ ਪਸੰਦ ਵਾ।
ਨਹੀਂ ਚਲੋ, ਬੰਦਾ ਸੋਚਦਾ ਹੀ ਹੈ ਕਿ ਕਾਸ਼ ਅਸੀਂ ਵੀ ਅਮਰੀਕਾ ਕੈਨੇਡਾ ਜੰਮੀਆਂ ਹੁੰਦੀਆਂ ਤਾਂ ਇਦਾਂ ਦਾ ਕਲੇਸ਼ ਹੀ ਨਾ ਹੁੰਦਾ।
ਨਿਆਣੇ ਆਨੀ ਜਿਹੜਾ ਭਾਈ ਇਹ ਵੀ ਦੱਸਣੀ।
ਸਾਡੀ ਫਿਰ
ਮੌਤ ਦਾ ਘਰ ਵਾ ਜਿਹੜਾ ਤਿੰਨ ਸੌ ਵੀ ਮਿਲਦਾ ਇਹ।
ਅੱਛਾ, ਸੱਪ ਵਗੈਰਾ ਬਹੁਤ ਹੁੰਦੇ ਆ?
ਬਥੇਰੇ ਆ, ਭਾਵੇਂ ਜਿੱਦਾਂ ਮੱਝ ਦੰਦੀ ਵੱਢ ਜਾਣ ਅਗਲੇ,
ਬਹੁਤ ਜ਼ਿਆਦੇ। ਸਾਡੇ ਤਾਂ ਕਈ ਵੇਲੇ ਹੱਥ ਹੱਥ ਵਿੱਚੇ ਆ ਜਾਂਦੇ ਕਈ ਵੇਲੇ
ਅੱਛਾ,
ਹੱਥ 'ਚ ਆ ਜਾਂਦੇ ਆ।
ਸੱਪ।
ਫਿਰ ਰੋਜ਼ ਮੌਤ ਨਾਲ ਟੱਕਰੇ ਹੁੰਦੇ ਆ।
ਟੱਕਰੇ ਹੁੰਦੇ ਰੋਜ਼ ਮੌਤ ਨਾਲ, ਹੋਰ ਕੀ ਆ।
ਬਹੁਤ ਨਾ ਜੀ।
ਅੱਛਾ, ਟੂਣੇ ਟਾਣੇ ਵੀ ਸਾਫ਼ ਕਰਨੇ ਪੈਂਦੇ ਆ।
ਕਰਨੇ ਪੈਂਦੇ ਆ ਜੋ ਵਿੱਚ ਕੀਤੇ ਹੁੰਦੇ ਆ।
ਤੁਸੀਂ ਫਿਰ ਤੁਹਾਡੀ ਤਨ ਮੇਰੇ ਖਿਆਲ ਤਨਖਾਹ ਤਿੰਨ ਸੌ ਬਾਈ ਨਹੀਂ ਹੋਣੀ ਚਾਹੀਦੀ, ਤਿੰਨ ਹਜ਼ਾਰ ਬਾਈ ਚਾਹੀਦੀ ਆ।
ਭਰਾਵਾ, ਏਦਾਂ ਤਾਂ ਹੁਣ ਭਗਵੰਤ ਰਾਮ ਵੀ ਕਹਿੰਦਾ ਸੀ ਤੁਹਾਨੂੰ ਬੁੜੀਆਂ ਨੂੰ ਹਜ਼ਾਰ ਹਜ਼ਾਰ ਲਾ ਦੇਣਾ, ਪੱਚੀ ਸੌ
ਐਨੇ ਨੇ ਲਵੇਰ
ਉਹ ਹਾਂ, ਉਹ ਕਿੱਥੇ ਗਿਆ ਜੀ?
ਉਹਨਾਂ ਨੂੰ ਲਾ ਦੇਣਾ। ਸਾਨੂੰ ਉਹ ਕਿੱਥੇ ਆਇਆ? ਸਾਨੂੰ ਤਾਂ ਸਾਨੂੰ ਤਾਂ ਮੋਦੀ ਦੇ ਵੀ ਨਹੀਂ ਆਏ।
ਪਰਸ ਪੁਰਸ ਨਵੇਂ ਲੈ
ਉਹ ਵੀ ਆਂਦੇ
ਲੋਕਾਂ ਨੂੰ ਤਾਂ ਸਿਲੰਡਰ ਵੀ ਮਿਲ ਗਏ, ਸਾਨੂੰ ਤਾਂ ਉਹ ਵੀ ਨਹੀਂ ਮਿਲੇ ਆ।
ਨਹੀਂ ਤੁਸੀਂ ਪਰਸ ਪਰਸ ਪੁਰਸ ਲੈ ਲਿਆ ਸੀ ਨਵਾਂ ਕਿ ਹਜ਼ਾਰ ਰੁਪਇਆ ਆਇਆ ਕਰਨਾ?
ਮੈਂ ਤਾਂ ਕਹਿੰਦੀ ਪਰਸ ਅਸੀਂ ਪੁਰਾਣੇ ਵੀ ਸੱਟ ਦਿੱਤੇ।
ਤੇ ਨਵੇਂ ਮਿਲਣੇ ਮਰੇ ਹੁਣ।
ਹੁਣ ਉਮੀਦ ਹੈ ਕਿ ਹਜ਼ਾਰ ਰੁਪਇਆ ਆ ਜਾਊਗਾ?
ਕੋਈ ਪਤਾ ਨਹੀਂ ਭਰਾਵਾ, ਮਾਲਕ ਦੇ ਸਿਰ ਤੇ ਤੁਰੇ ਹੋਏ ਆ। ਜਿਹੜਾ ਹੁਣ ਮਾਈ ਦਾ ਲਾਲ ਚੰਗਾ ਹੋਊਗਾ ਪਾ ਦੂਗਾ।
ਅੱਛਾ, ਜਿਹੜਾ ਬਿਜਲੀ ਬਿੱਲ ਫ੍ਰੀ ਕੀਤਾ ਕਹਿੰਦੇ, ਉਹ ਤੁਹਾਨੂੰ ਮਿਲਦੀ ਸੁਵਿਧਾ?
ਹਾਂ, ਉਹ ਕੀਤੇ ਆਇਆ। ਹਾਂ ਹਾਂਜੀ, ਉਹ ਮਿਲਦੇ ਆਉਂਦਾ ਸੀ ਚਾਰ ਪੰਜ ਸੌ, ਹੁਣ ਨਹੀਂ ਆਉਂਦਾ, ਹੁਣ ਜ਼ੀਰੋ ਬਿੱਲ।
ਪਹਿਲਾਂ ਕਿੰਨਾ ਬਿੱਲ ਆਉਂਦਾ ਸੀ? ਚਾਰ ਪੰਜ, ਹੁਣ ਨਹੀਂ ਆਉਂਦਾ। ਚਲੋ ਉਹ ਥੋੜਾ ਸੁੱਖ ਦਾ ਸਾਹ ਆ।
ਉਹੀ ਸੁੱਖ ਦਾ ਅੱਜ ਆਹ ਦਾਣੇ ਮਿਲ ਜਾਂਦੇ ਆ।
ਤੁਹਾਡੇ ਨਿਆਣੇ ਕਿੰਨਾ ਪੜ੍ਹੇ ਜੀ?
ਸਾਡੀ ਪਲੱਸ ਟੂ ਕੀਤੀ ਨੇ।
ਤੇ ਹੁਣ ਉਹਨਾਂ ਦੀ ਨੌਕਰੀ ਲਈ ਤਾਂ ਤੁਸੀਂ ਚਾਹੁੰਦੇ ਆ ਕਿ ਸਰਕਾਰ ਕੁਛ ਕਰੇ, ਬੱਚਿਆਂ ਨੂੰ ਨੌਕਰੀ ਮਿਲੇ।
ਹਾਂਜੀ, ਚਾਹੀਦਾ ਹੀ ਆ। ਹਾਂਜੀ,
ਦੇਖੋ, ਮੈਂ ਜਿੰਨਾ ਕੁ ਸਮਝਦਾ ਪੰਜਾਬ ਦੀ ਜੋ ਤਸਵੀਰ ਆ, ਸਾਨੂੰ ਇਸ ਪਾਸੇ ਲਾ ਦਿੱਤਾ ਕਿ ਫ੍ਰੀ ਦਾਣੇ ਲਓ, ਪਰ ਅਸੀਂ ਚਾਹੁੰਦੇ ਨਹੀਂ।
ਸਾਡੀਆਂ ਪੜ ਬਹੂਆਂ ਪੜ੍ਹੀਆਂ ਲਿਖੀਆਂ ਆ, ਉਹਨਾਂ ਨੂੰ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਹੈਗੀ।
ਹੂੰ
ਘਰੇ ਆਪਣੇ ਬੱਚਿਆਂ ਨੂੰ ਉਹ ਪਾਲਦੀਆਂ, ਉਹਨਾਂ ਨੂੰ ਵੀ ਕੁਛ ਚਾਹੀਦਾ ਆ।
ਹੂੰ
ਜਿਹੜੀਆਂ ਨੌਜਵਾਨਾਂ ਪੜ੍ਹੀਆਂ ਲਿਖੀਆਂ ਬੀਬੀਆਂ ਵਹੁਟੀਆਂ, ਉਹਨਾਂ ਨੂੰ ਵੀ ਚਾਹੀਦਾ ਕੁਛ।
ਜੀ ਜੀ ਜੀ,
ਅਸੀਂ ਤਾਂ ਖੋਰੀ ਖੋਤ ਲਏ, ਹੁਣ ਉਹ ਤਾਂ ਨਾ ਖੋਤਣ।
ਸਹੀ ਗੱਲ ਹੈ।
ਉਹਦਾ ਨਾ ਖੁੱਤ ਨਿਆਣੇ।
ਹਾਂ, ਸਾਡੇ ਨਿਆਣੇ ਬਸ ਅਸੀਂ ਚਾਹੁੰਦੇ ਆ ਵੀ ਵਧੀਆ ਢੰਗ ਨਾਲ ਆਪਣਾ ਟਾਈਮ ਪਾਸ ਵਧੀਆ ਕਰਨ।
ਹੁਣ ਨਿਆਣੇ ਨਿਕਲਦੇ ਬਾਹਰ? ਹੁਣ ਨੀ ਨਿਆਣੇ ਨਿਕਲਦੇ ਬਾਹਰ। ਹਾਂ,
ਸਾਡੀ ਲੰਘ ਹੀ ਬਹੁਤ ਵਧੀਆ।
ਅੱਛਾ, ਇਹਨਾਂ ਨਾਲ ਤੁਹਾਡੀ ਬਣਦੀ ਨਹੀਂ? ਪਰਲੇ ਪਾਸੇ ਖੜੀਆਂ ਇਹ ਇਹ ਖੜੀਆਂ ਤੁਹਾਨੂੰ ਦੇਖੀ ਜਾਂਦੀਆਂ ਵਿੱਚ ਤਮਾਸ਼ਾ ਦੇਖਦੀਆਂ।
ਤਮਾਸ਼ਾ ਦੇਖਦੀਆਂ ਸਰ।
ਹੂੰ ਤੁਸੀਂ ਕੁਝ ਕਹਿਣਾ ਜੀ?
ਨਹੀਂ ਜੀ, ਬਸ ਇਹ ਮੇਰੀ ਚੁੰਨੀ ਨਾਲ ਆ ਚੰਗਾ।
ਆ ਸਕੂਟਰੀ ਤੇ ਕੌਣ ਆਇਆ ਦਿਹਾੜੀ ਲੈਣ?
ਆਹ ਦੇਖੋ ਜੀ, ਆਹ
ਇਹ ਤਾਂ ਫਿਰ ਅਮੀਰ ਨਰੇਗਾ ਵਾਲੇ ਲੱਗਦੇ ਆ।
ਆਹ ਦੋ ਆ ਜੀ, ਇੱਕ ਸਰ ਵਾ, ਇੱਕ ਮੈਡਮ ਸਾਡੀ।
ਇਹ ਫਿਰ ਇਹ ਫਿਰ ਅਮੀਰ ਨਰੇਗਾ ਵਾਲੇ ਲੱਗਦੇ ਆ।
ਇਹ ਅਮੀਰ ਆ ਜੀ, ਅਮੀਰ ਆ। ਨਹੀਂ ਐ ਤਾਂ ਵਿਚਾਰੇ ਇਹ ਵੀ ਇਦਾਂ ਸਾਡੇ ਵਰਗੇ।
ਤੁਹਾਨੂੰ ਪਤਾ ਐਡੀ ਦੂਰ ਪੈਰ ਵੱਢ ਹੋਇਆ ਹੈ,
ਹਾਂਜੀ,
ਇਹਦਾ ਪੈਰ ਵੱਢ ਹੋਇਆ ਆ।
ਤੋਰਨਾ ਮੇਰਾ ਔਖਾ ਹੈ।
ਓਕੇ,
ਫਿਰ ਤਾਂ ਸਕੂਟਰੀ ਤੇ ਆਏ ਜਾ।
ਜੀ। ਮੁਸੀਬਤ ਵੀ ਜਿਵੇਂ ਉਹ ਕਹਿੰਦੇ ਪੈਰ ਤੇ ਸੱਟ ਲੱਗੀ ਹੈ, ਪੈਰ ਦਾ ਅੰਗੂਠਾ ਵੱਢ ਹੋਇਆ, ਫਿਰ ਆਉਣ ਤੁਰ ਕੇ ਆਉਣਾ ਔਖਾ। ਚਲੋ ਮਿਹਨਤ ਤਾਂ ਤੁਸੀਂ ਵੀ ਕਰਦੇ ਆ। ਆ ਦੇਖੋ ਕਿੰਨਾ ਸਮਾਨ ਆ ਇਹ ਤੇ, ਕੋਈ ਸੂਟ ਥੋੜੇ ਉਹਨਾਂ ਨੇ ਰੱਖੇ ਆ ਕਿ ਬਦਲ ਹੈਨਾ, ਆਰੀਆਂ ਉਰੀਆਂ ਖੁਰਪੇ ਸਾਰਾ ਕੁਝ ਹੀ ਸਮਾਨ ਰੱਖਿਆ।
ਲੱਦ ਲੁੱਦ ਕੇ ਲੈ ਜਾਂਦੇ।
ਦੇਖੋ ਬੇਸਿਕਲੀ ਅਸੀਂ ਨਾ ਤੁਹਾਨੂੰ ਹਾਸੇ ਠੇਡਿਆਂ ਵਿੱਚ ਇਹਨਾਂ ਦਾ ਜੀਵਨ ਦਿਖਾਉਣਾ ਚਾਹੁੰਦੇ ਸੀ ਕਿੰਨਾ ਔਖਾ। ਏਸੀ ਕਮਰਿਆਂ 'ਚ ਬਹਿ ਕੇ, ਸ਼ਹਿਰ 'ਚ ਮਹਿੰਗੇ ਮਹਿੰਗੇ ਰੈਸਟੋਰੈਂਟਾਂ 'ਚ ਜਾ ਕੇ, ਮਹਿੰਗੇ ਮਹਿੰਗੇ ਸ਼ੋਰੂਮਾਂ ਜਾ ਕੇ ਇਹ ਜੀਵਨ ਨੂੰ ਅਸੀਂ ਭੁੱਲ ਜਾਂਦੇ ਹਾਂ। ਬੜੀ ਮੁਸ਼ਕਿਲ ਨਾਲ ਜੀਵਨ ਜੀਂਦੇ ਆ। ਮਾਤਾ ਨੇ ਦੱਸਿਆ ਕਿ ਹਰ ਰੋਜ਼ ਇਹ ਜਿਵੇਂ ਕਹਿੰਦੇ ਕਿ ਸੱਪ ਆ ਜਾਂਦਾ ਕਦੀ ਮੂਹਰੇ, ਕਦੀ ਕੋਈ ਹੋਰ ਜਾਨਵਰ ਆ ਜਾਂਦਾ, ਹਰ ਰੋਜ਼ ਇਹ ਮੁਸ਼ਕਿਲਾਂ ਨਾਲ ਜਿਹੜੇ ਆ ਜੂਝਦੇ ਆ। ਔਰ ਦਿਹਾੜੀ ਕਿੰਨੀ ਆ? ਸਿਰਫ ਤਿੰਨ ਸੌ ਬਾਈ ਰੁਪਏ। ਆਹ ਮਾਤਾ ਕਿੱਥੇ ਕੀ ਕਹਿੰਦੀ, ਮੇਰਾ ਤਾਂ ਬੀਪੀ ਵੱਧ ਜਾਂਦਾ, ਮੈਂ ਜਾ ਕੇ ਫਿਰ ਲੱਸੀ ਪੀਣੀ ਪੰਜਾਹ ਰੁਪਏ ਦੀ। ਤਾਂ ਸਿੱਧੇ ਤੁਸੀਂ ਉਹ ਵੀ ਪੈਸੇ ਘਟਾ ਦਿਓ। ਜੇ ਅਸੀਂ ਟੈਕਨੀਕਲੀ ਦੇਖੀਏ ਛੇ ਹਜ਼ਾਰ ਰੁਪਇਆ ਮਹੀਨਾ ਬਣਦਾ, ਉਹ ਵੀ ਕਿਉਂਕਿ ਕਹਿੰਦੇ ਕਿ ਵੀਹ ਦਿਹਾੜੀਆਂ ਲੱਗਦੀਆਂ, ਕੁਝ ਦਿਹਾੜੀਆਂ ਇਹਨਾਂ ਦੀਆਂ ਪੈਂਡਿੰਗ ਰਹਿ ਵੀ ਜਾਂਦੀਆਂ।
ਸਾਲ ਚ ਸੌ ਦਿਨ ਹੀ ਲਾਣਾ, ਉਹ ਤਾਂ ਸਾਰੇ ਪਾਸੇ।
ਸਾਲ 'ਚ ਸੌ ਦਿਨ ਆ।
ਹਾਂਜੀ, ਉਹ ਵੀ ਲੱਗ ਗਿਆ ਠੀਕ ਆ, ਨਾ ਲੱਗ ਗਿਆ ਠੀਕ ਆ।
ਵਿੱਚੋਂ ਵਿੱਚੋਂ ਲਾਉਂਦੇ ਆ ਅਗਲੇ।
ਉਹ ਵੀ ਵਿੱਚ ਵਿੱਚ ਇਹਨਾਂ ਦੇ ਹੋਰ ਕੰਮ ਤੋਂ ਵੀ ਬਹਿ ਜਾਈਦਾ ਆ।
ਫਿਰ ਫਿਰ ਫੇਰ ਤਾਂ ਪੂਰੇ ਸਾਲ ਚ ਬੱਤੀ ਤੇਤੀ ਹਜ਼ਾਰ ਰੁਪਇਆ ਬਣਿਆ ਸਾਰਾ।
ਇਦਾਂ ਹੀ ਆ, ਵਿੱਚ ਐਤਵਾਰ ਆ ਜਾਂਦੇ ਆ, ਵਿੱਚ ਜਿੱਦਾਂ ਅਸੀਂ ਕਿਸੇ ਦਾ ਕੰਮ ਕਰਨ ਤੋਂ ਵੀ ਬਹਿ ਜਾਈਦਾ ਆ ਇਹ ਡੀਕ ਚ ਵੀ ਅਸੀਂ ਕਿੱਥੇ ਕੰਮ ਨਰੇਗਾ ਦਾ ਆਊਗਾ।
ਹੂੰ ਹੂੰ ਦੇਖੋ ਦੇਖੋ ਵੱਡੀ ਗੱਲ ਹੈ, ਸਾਲ ਚ ਬੱਤੀ ਤੇਤੀ ਹਜ਼ਾਰ ਰੁਪਇਆ ਹੀ ਮਿਲਦਾ। ਉਹਨੇ ਦੇ ਤਾਂ ਲੀਡਰ ਬੂਟ ਜਰਾਬਾਂ ਹੀ ਪਾ ਲੈਂਦੇ ਉਹਨੇ ਦੀਆਂ ਤਾਂ ਚਾਰ ਚਾਰ ਲੱਖ ਦੇ ਬੂਟ ਪਾਉਂਦੇ ਆ।
ਸਹੀ ਗੱਲ,
ਹੈਂ ਓਏ ਹੋਏ, ਚੱਪਲਾਂ ਹਾਂ ਦਿਖਾਓ ਜਰਾ, ਚੱਪਲਾਂ ਦੇ ਹਾਲਾਤ ਦਿਖਾਓ ਜੀ, ਚੱਪਲਾਂ ਦੇ ਹਾਲਾਤ ਦਿਖਾਓ ਪੈਰਾਂ ਦੇ।
ਹੁਣ ਤਾਂ ਉਹ ਵੀ ਨਹੀਂ ਛੋੜਦੇ ਭਰਾਵੋ। ਤੈਨੂੰ ਪਤਾ ਨਿਆਣੇ ਕੰਮ ਕਰਨ ਨਾ ਕਰਨ, ਅੱਜ ਕੱਲ੍ਹ ਤਾਂ ਨਸ਼ੇ ਪੱਤੇ ਵਧੇ ਹੋਏ ਆ,
ਨਿਆਣੇ ਨਸ਼ੇ ਨੁਸ਼ੇ ਕਰਦੇ ਆਪਣੇ ਏਰੀਏ?
ਕਰੀਦੇ ਹੀ ਆ, ਵਿੱਚ ਬਥੇਰੇ ਲੱਗੇ ਹੋਏ ਆ ਭਰਾਵੋ।
ਤੁਹਾਨੂੰ ਕਦੀ ਲੁੱਟਾਂ ਖੋਹ ਵਾਲੇ ਤਾਂ ਨਹੀਂ ਅੱਗੇ ਤੰਗ ਕਰਦੇ?
ਲੁੱਟ ਖੋਹ ਤਾਂ ਨਹੀਂ ਕਰਦੇ ਹੈਗੇ।
ਨਹੀਂ, ਜਿੱਦਾਂ ਜਿੱਦਾਂ ਸੁਨਸਾਨ ਏਰੀਆ ਹੋਵੇ, ਲੁੱਟ ਖੋਹ ਵਾਲੇ ਪੈ ਜਾਂਦੇ ਆ।
ਨਹੀਂ ਨਹੀਂ, ਅਜੇ ਤੱਕ ਤਾਂ ਹੋਈ ਨਹੀਂ। ਨਹੀਂ,
ਆ ਤੁਸੀਂ ਸੋਨੇ ਦੀਆਂ ਪਾਈਆਂ ਕਿਵੇਂ ਬਸ?
ਇਹ ਤਾਂ ਪਿੱਤਲ ਦੀਆਂ ਆ, ਅੱਜ ਕੱਲ੍ਹ ਲੋਕੀ ਲੈ ਜਾਣ, ਘਰ ਪੂਰਾ ਕਰ ਲੈਣ, ਦੇ ਹੀ ਚਾਹੀਦੀ ਆ।
ਆ ਆਪ ਹੀ ਕਹਿੰਦਾ ਤੂੰ ਲੈ ਜਾ ਕਾਕਾ ਲੈ ਜਾ।
ਸੋਨੇ ਦੀਆਂ ਕਿਆ ਜੋੜਨੀਆਂ, ਤਿੰਨ ਸੌ ਪਾਈ ਨਾ ਕਿਤੇ ਸੋਨਾ ਪੈ ਜਾਣਾ ਕੰਨਾਂ 'ਚ।
ਆਹੋ, ਕਿੱਥੋਂ ਪੈਂਦਾ
ਚਲੋ ਵੱਡੀ ਗੱਲ ਇਹ ਸੀ, ਇਹਨਾਂ ਦਾ ਜੀਵਨ ਦਿਖਾਣਾ ਸੀ ਕਿਵੇਂ ਜੀ ਰਹੇ ਆ। ਹਰ ਰੋਜ਼ ਐਨਕਾਊਂਟਰ ਹੁੰਦਾ ਇਹਨਾਂ ਦਾ ਡੇਂਜਰ ਦੇ ਨਾਲ, ਲਾਈਫ ਨੂੰ ਥ੍ਰੈਟ ਵੀ ਹੁੰਦਾ, ਜਿਵੇਂ ਉਹ ਕਹਿੰਦੇ ਕਿ ਚਲੋ ਹਰ ਰੋਜ਼ ਇਹਨਾਂ ਦਾ ਐਨਕਾਊਂਟਰ ਹੁੰਦਾ ਆ।
ਸੋਨੇ ਦੀਆਂ ਤਾਂ ਆਪ ਖੋਲ ਕੇ ਫੜਾ ਦਿੰਦੇ, ਭਰਾ ਲੈ ਜਾਓ।
ਐਨਕਾਊਂਟਰ ਇਨ ਦਾ ਸੈਂਸ ਕਿ ਮੁਸੀਬਤਾਂ ਦੇ ਨਾਲ ਇਹ ਜੂਝਦੇ ਆ, ਮੁਸੀਬਤਾਂ ਇਹਨਾਂ ਤੱਕ ਪਹੁੰਚਦੀਆਂ, ਲੇਕਿਨ ਇਹ ਬਚਦੇ ਬਚਾਉਂਦੇ ਕੰਮ ਕਰਦੇ। ਇਹ ਕੰਮ ਸਖਾਲਾ ਨਹੀਂ ਆ, ਕਹਿਣਾ ਬਹੁਤ ਸੌਖਾ ਕਿ ਨਰੇ।
ਘਰੋਂ ਤਾਂ ਕਹਿੰਦੇ ਨੇ ਬੈਠਣ ਗਏ ਆ, ਘਰੋਂ ਤਾਂ ਸਾਰੇ ਪਿੰਡ 'ਚ ਦੇਖਦੇ ਆ, ਬਹਿ ਕੇ ਆ ਗਏ।
ਮਾਤਾ ਨੂੰ ਗੱਲ ਬਹੁਤ ਫਰਦੀ। ਤੁਹਾਡਾ ਨਾਂ ਕੀ ਆ?
ਸਾਨੂੰ ਕਮਲਾ ਆ ਜੀ, ਕਮਲਾ।
ਹੈ ਕਮਲਾ ਮਾਤਾ, ਤੁਸੀਂ ਮੇਰੇ ਨਾਲ ਚੈਨਲ ਜੁਆਇਨ ਕਰਨਾ, ਤਨਖਾਹ ਦੇਵਾਂਗੇ ਵਧੀਆ।
ਅੱਛਾ ਅੱਛਾ ਜੀ,
ਕਰਨਾ ਸਾਡੇ ਨਾਲ ਜੁਆਇਨ? ਸ਼ਹਿਰ ਜਾ ਕੇ ਲੋਕਾਂ ਤੋਂ ਹਾਲ ਚਾਲ ਪੁੱਛਿਆ ਕਰਨਾ।
ਅੱਛਾ ਜੀ, ਠੀਕ ਆ ਜੀ।
ਨਹੀਂ ਕਰਨਾ ਤੁਸੀਂ?
ਚਾਚੀ ਜੀ ਨੌ ਸੱਤ ਨੇ ਲੱਗ ਜਾਣਾ।
ਆ ਜਾਇਆ ਕਰੋ, ਤੁਹਾਨੂੰ ਅਸੀਂ ਪੰਜ ਸੌ ਰੁਪਇਆ ਦਿਹਾੜੀ ਦੇਵਾਂਗੇ।
ਠੀਕ ਆ, ਅੱਛਾ ਜੀ, ਠੀਕ ਆ ਜੀ।
ਹੈਂ, ਫੋਨ ਨੰਬਰ ਨੋਟ ਕਰ ਲਓ। ਮਾਤਾ ਨੇ ਪੜ੍ਹਨੇ ਪਾ ਦੇਣੇ ਲੀਡਰ ਆ ਕੇ, ਸੇ ਲੀਡਰ ਨੂੰ ਪੁੱਛਿਆ ਕਰੇ ਦਾਦ
ਉਹ ਭਰਾਵਾ ਅੱਗੇ ਲੜ ਪੈਂਦੇ ਆ, ਬੀਬੀਆਂ ਕਹਿੰਦੀ ਤੂੰ ਬੋਲਦੀ ਬਹੁਤ ਆ।
ਨਹੀਂ, ਮੈਂ ਸਹੀ ਫੜਿਆ ਨਾ? ਹੈ ਮਾਤਾ ਨੂੰ ਅਸੀਂ ਫੜਾ ਦੇਣਾ ਮਾਈਕ, ਲੀਡਰ ਕੋਲ ਬੋਲੇ ਦਾਦੇ ਮਖੋਣੇ ਦਿੱਤਾ ਕੀ ਤੁਸੀਂ ਲੋਕਾਂ ਨੂੰ?
ਇਹ ਨੀ ਪਤਾ ਤੁਸੀਂ ਮੈਨੂੰ ਕੱਢ ਕੇ ਮਨ ਖੜਾ, ਤਾਂ ਬੋਲਦੀ ਬਹੁਤ ਆ।
ਸਾਨੂੰ ਬੋਲਣ ਵਾਲੇ ਹੀ ਕਾਮਯਾਬੀ ਜੀ ਅੱਜ ਕੱਲ। ਅੱਜ ਕੱਲ ਉਹ ਸਤਯੁਗ ਥੋੜ੍ਹਾ ਕਲਯੁਗ ਹੈ ਜੀ ਅੱਜ।
ਅਗਲੇ ਵੋਟਾਂ ਲੈ ਜਾਂਦੇ ਆ, ਵੋਟਾਂ ਲਿਜਾ ਕੇ ਮਗਰੋਂ ਤੂੰ ਕੌਣ ਤੇ ਮੈਂ ਕੌਣ।
ਸਹੀ ਗੱਲ ਆ, ਸਹੀ ਗੱਲ ਆ।
ਹੂੰ ਦੇਖੋ ਇੰਡੀਆ 'ਚ ਨਾ, ਭਾਰਤ 'ਚ ਕਹਿੰਦੇ ਦੋ ਚਰਨਾਂ 'ਚ ਵੋਟਾਂ ਪੈਂਦੀਆਂ, ਪਹਿਲਾਂ ਲੀਡਰ ਲੋਕਾਂ ਦੇ ਚਰਨਾਂ 'ਚ, ਫਿਰ ਲੋਕ ਲੀਡਰਾਂ ਦੇ ਚਰਨਾਂ 'ਚ, ਹਨਾ?
ਵੋਟਾਂ ਤੱਕੇ ਮਤਲਬ ਹੈ ਉਹਨਾਂ ਨੂੰ। ਬੱਚੇ ਸਾਡੇ ਵਿਚਾਰੇ ਏਦਾਂ ਹੀ ਤੁਰੇ ਫਿਰਦੇ ਆ ਵਿਹਲੇ, ਕੋਈ ਕੋ ਨੌਕਰੀ ਨਹੀਂ, ਕੋਈ ਕੁਛ ਨਹੀਂ।
ਚਲੋ ਬਹੁਤ ਬਹੁਤ ਸ਼ੁਕਰੀਆ ਜੀ।